ਤੇ ਦੌਰਾਨੇ ਚੈਕਿੰਗ ਕੱਲ੍ਹ ਮਿਤੀ 2/20/11/25 ਨੂੰ ਰੇਲਵੇ ਸਟੇਸ਼ਨ rajpura ਪਰ ਉਸ ਟਾਈਮ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ, ਜਿਹੜੀ ਕਰੀਬ 51,000 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 49 ਮਿਤੀ 20/11/25 ਅਧੀਨ ਧਾਰਾ 22/85 NDPS act ਥਾਣਾ GRP patiala ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ। ਇਹ ਹੁਣ ਮੁੱਢਲੀ ਤਫਤੀਸ਼ ਸਾਡੇ ਇਹ ਆਇਆ ਵੀ ਇਹ ਜਿਹੜਾ ਹੈਗਾ ਸਮਾਨ ਇਹ ਗਵਾਲੀਅਰ ਤੋਂ ਹੀ ਲੈ ਕੇ ਆਇਆ।
ਅੱਛਾ ਜੀ, ਤੇ ਅੱਗੇ ਉਰੇ?
ਹਾਂਜੀ, ਅੱਗੇ ਬੈਕਵਰਡ ਜਿਹੜਾ ਅੱਗੇ ਫਾਰਵਰਡ ਅੱਗੇ ਲਿੰਕ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੇ ਜਿਵੇਂ ਡਿਟੇਲ ਹੋਊਗੀ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਊ।
ਜੀ। ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਿਸ ਰਿਗਾਰਡਿੰਗ ਕੀਤੀ ਗਈ?
ਅੱਜ ਨਾਲ ਜਿਹੜੇ ਪੰਜਾਬ ਵਿੱਚ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ, ਉਸੇ ਤਹਿਤ 'ਚ ਅੱਜ ਮਾਣਯੋਗ ਸ਼੍ਰੀਮਤੀ ਸ਼ਸ਼ੀਪੁਰਾ ਦਿਵੇਦੀ IPS special DGP railway punjab patiala ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ Shri Amarpreet Singh Ghuman PPS AIG GRP Patiala Punjab ਅਤੇ ਗੁਰਦੀਪ ਸਿੰਘ ਮੇਰੇ ਵੱਲੋਂ ਉਪ ਕਪਤਾਨ ਪੁਲਿਸ GRP Patiala Punjab ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਾਡੇ CA incharge Rajpura Jatinder Singh GRP Punjab ਸਮੇਤ ਸਟਾਫ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈਗੀ ਆ ਰੇਲ ਗੱਡੀਆਂ ਅਤੇ ਮੁਸਾਫਰਾਂ ਦੀ ਜੋ ਅੱਜ ਕੱਲ੍ਹ ਦੇ ਮਾਹੌਲ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਸੀ ਅਤੇ ਦੌਰਾਨੇ ਚੈਕਿੰਗ ਕੱਲ੍ਹ ਮਿਤੀ 2/20/11/25 ਨੂੰ ਰੇਲਵੇ ਸਟੇਸ਼ਨ rajpura ਪਰ ਉਸ ਟਾਈਮ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਪ੍ਰਮੋਦ ਸਿੰਘ ਪੁੱਤਰ ਜੈਨਾਥ ਸਿੰਘ ਪੁੱਤਰ ਲੇਟ ਸੀਤਾ ਰਾਮ ਸਿੰਘ ਵਾਸੀ ਨਿਊ ਰੇਸ਼ਮ ਮਿੱਲ ਥਾਣਾ ਮਲਗੜਾ ਜ਼ਿਲ੍ਹਾ ਗਵਾਲੀਅਰ ਮੱਧ ਪ੍ਰਦੇਸ਼ ਪਾਸੋਂ ਜਿਹੜੀ ਕਰੀਬ 51,000 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 49 ਮਿਤੀ 20/11/25 ਅਧੀਨ ਧਾਰਾ 22/85 NDPS act ਥਾਣਾ GRP Patiala ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਨਾਲ ਸੀ ਜੀ ਇਹਦੇ ਕੋਈ?
ਨਹੀਂ, ਇਹ ਹਜੇ ਇਕੱਲਾ ਹੀ ਸੀਗਾ ਜੀ ਉਸ ਟਾਈਮ ਜਿਸ ਵੇਲੇ ਅਰੈਸਟ ਕੀਤਾ ਇਹ ਤੋਂ ਇਕੱਲਾ ਹੀ ਸੀ।
ਇਸ ਦੇ ਪਹਿਲਾਂ ਵੀ ਕੋਈ ਪਰਚਾ ਜੀ?
ਨਹੀਂ, ਹਜੇ ਤੱਕ ਤਾਂ ਕੋਈ ਹਜੇ ਇਨਵੈਸਟੀਗੇਟ ਕਰ ਰਹੇ, ਹਜੇ ਤੱਕ ਤਾਂ ਆਇਆ ਨਹੀਂ ਤਫਤੀਸ਼ 'ਚ, ਅਤੇ ਬਾਕੀ ਜਿਵੇਂ ਤਫਤੀਸ਼ ਅੱਗੇ ਜਾਰੀ ਹੈ ਸਾਡੀ ਅਤੇ ਜੋ ਵੀ ਅੱਗੇ ਹੋਊਗਾ ਫਿਰ ਉਸ ਟਾਈਮ ਤੁਹਾਨੂੰ ਇਨਫੋਰਮ ਕਰ।
ਸਰ, ਸਪਲਾਈ ਦਾ ਪਤਾ ਲੱਗਿਆ ਜੀ ਕਿੱਥੇ ਅੱਗੇ ਕਰਨੀ ਸੀ ਇਹਨਾਂ ਨੇ?
ਇਹ ਹੁਣ ਮੁੱਢਲੀ ਤਫਤੀਸ਼ ਸਾਡੇ ਇਹ ਆਇਆ ਵੀ ਇਹ ਜਿਹੜਾ ਹੈਗਾ ਸਮਾਨ ਇਹ ਗਵਾਲੀਅਰ ਤੋਂ ਹੀ ਲੈ ਕੇ ਆਇਆ।
ਅੱਛਾ ਜੀ, ਤੇ ਅੱਗੇ ਉਰੇ?
ਹਾਂਜੀ, ਅੱਗੇ ਬੈਕਵਰਡ ਜਿਹੜਾ ਅੱਗੇ ਫਾਰਵਰਡ ਅੱਗੇ ਲਿੰਕ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੇ ਜਿਵੇਂ ਡਿਟੇਲ ਹੋਊਗੀ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਊ।
ਜੀ।
ਗੋਲੀਆਂ ਕਿਹੜੀਆਂ ਸੀ, ਕਿਹੜੀਆਂ?
ਕਿਹੜੀ?
ਲੋਮੋਟਲ ਹੈ ਜੀ ਸਾਲਟ ਜਿਹੜਾ ਹੈਗਾ ਨਾ।
ਕੀ ਲੱਗਦਾ ਸਰ, ਨਸ਼ਾ ਤਸਕਰ ਜਿਹੜਾ ਹੁਣ ਰੇਲ ਵਿੱਚ ਸਪਲਾਈ ਕਰਨ ਲੱਗ ਪਏ, ਤੁਹਾਡੇ ਵੱਲੋਂ ਕਿੱਦਾਂ ਦੀ ਰਹੇਗੀ ਅੱਗੇ ਦੇ?
ਦੇਖੋ ਜੀ, ਸਾਡੇ ਵੱਲੋਂ ਲਗਾਤਾਰ ਸਾਡੇ DGP ਸਾਹਿਬ ਵੱਲੋਂ ਹਦਾਇਤਾਂ ਸਾਨੂੰ, ਅਸੀਂ ਲਗਾਤਾਰ ਰੂਟੀਨ 'ਚ ਅਸੀਂ ਸਾਡੀ ਚੈਕਿੰਗ ਪਹਿਲਾਂ ਤੋਂ ਰਹਿੰਦੇ ਕਰਦੇ ਰਹਿੰਦੇ ਹਾਂ। ਅਸੀਂ ਵੇਲੇ ਕੁ ਵੇਲੇ ਸਿਰ ਰੂਟੀਨ ਸਾਡੀ ਚੈਕਿੰਗ ਹੁੰਦੀ ਰਹਿੰਦੀ ਹੈ।
ਔਰ ਜਦੋਂ ਦਾ delhi ਬਲਾਸਟ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਵੀ ਆਪਦੀ ਜਿਹੜੀ ਚੈਕਿੰਗ ਹੈ ਬੜੀ ਇੰਟੈਂਸਿਵ ਤਰੀਕੇ ਨਾਲ ਕਰ ਰਹੇ ਹਾਂ।
ਇਹ ਇਕੱਲਾ ਹੀ ਕਰਦਾ ਸੀ, ਕੋਈ ਟੀਮ ਵਰਕ ਹੈ ਇਹਨਾਂ ਦਾ ਜੀ ਵੀ ਹੋਰ ਵੀ ਕੋਈ ਨਾਲ?
ਉਹ ਮੈਂ ਉਹੀ ਗੱਲ ਕਰਦਾ, ਉਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਹਜੇ ਮੁੱਢਲੀ ਤਫਤੀਸ਼ ਅਸੀਂ ਕਰ ਰਹੇ ਹਾਂ। ਜਿਵੇਂ ਤਫਤੀਸ਼ ਹੋਊਗਾ, ਅੱਗੇ ਫਰਦਰ ਕੋਈ ਆਊਗਾ, ਤੁਹਾਨੂੰ ਉਸ ਹਿਸਾਬ ਨਾਲ ਅੱਗੇ ਅਸੀਂ ਇੰਟੀਮੇਟ ਕਰ
ਸਰ, ਇੱਕ delhi ਤੋਂ ਜਿਹੜਾ ਸਮਾਨ ਆਉਂਦਾ ਜੀ rajpura ਏ ਦਾ, ਬਹੁਤ ਜ਼ਿਆਦਾ ਸਮਾਨ ਆਉਂਦਾ, ਉਹਦੀ ਕੋਈ ਚੈਕਿੰਗ ਨਹੀਂ ਉੱਥੇ ਹੁੰਦੀ ਜੀ, ਉਸ ਬਾਰੇ ਕੀ ਕਹਿਣਾ ਜੀ?
ਜੀ। ਨਹੀਂ, ਅਸੀਂ ਫਿਰ ਰੂਟੀਨ 'ਚ ਬਕਾਇਦਾ ਹੀ ਚੈਕਿੰਗ ਕਰ ਰਹੇ ਹਾਂ ਜੀ ਬਕਾਇਦਾ, ਠੀਕ ਹੈ। ਜੋ ਵੀ ਕੋਈ ਆਊਗੀ, ਜੋ ਕੋਈ ਇਨਫੋਰਮੇਸ਼ਨ ਸਾਨੂੰ ਰਿਗਾਰਡਿੰਗ ਉਸ ਹਿਸਾਬ ਨਾਲ ਕਾਰਵਾਈ 'ਚ ਮੰਨ ਲਿਆਂਦੀ ਜਾਊ।